ਮਾਮੇ ਕਿਰਪਾਲ ਬੈਠਿਆ ਜਾ ਜਾਈ ਕੇ।
ਆਏ ਸਾਈਂ ਰੱਬ ਨੇ ਕਿਹਾ ਸੁਣਾਈ ਕੇ।
ਓ ਮਾਮੇ ਕਿਰਪਾਲ ਬੈਠਿਆ ਜਾ ਜਾਈ ਕੇ।
ਆਏ ਸਾਈਂ ਰੱਬ ਨੇ ਕਿਹਾ ਸੁਣਾਈ ਕੇ।
ਦੱਸ ਭਾਈ ਕਿਸ ਗੱਲ ਦਾ ਸਵਾਲ ਹੈ? ਦੱਸ ਭਾਈ ਕਿਸ ਗੱਲ ਦਾ ਸਵਾਲ ਹੈ?
ਵਾਹਿਗੁਰੂ ਦੇ ਕਾਰਣਾ,
ਵਾਹਿਗੁਰੂ ਦੇ ਕਾਰਣਾ ਕਾਸੇ ਦਾ ਕਾਲ ਹੈ। ਵਾਹਿਗੁਰੂ ਦੇ ਕਾਰਣਾ ਕਾਸੇ ਦਾ ਕਾਲ ਹੈ।
ਮਾਮੇ ਕਿਰਪਾਲ ਨੇ ਆਖਿਆ, ਕਿੰਨੀ ਚੀਜ਼ ਦੀ ਲੋੜ ਹੈ? ਪੀਰ ਨੇ ਦੋਵੇਂ ਹੱਥ ਜੋੜ ਦਿੱਤੇ, ਕਿਸੇ ਚੀਜ਼ ਦੀ ਲੋੜ ਨਹੀਂ। ਸੇਵਾ ਕੌਮ ਦੀ ਜਿੰਦੜੀ ਬਹੁਤ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਕੌਮ ਦੀ ਸੇਵਾ ਵਿੱਚ ਪੈਰ ਪਾਇਆ, ਸਿਰ ਤੇ ਲੱਖ ਮੁਸੀਬਤਾਂ ਝੱਲੀਆਂ ਨੇ। ਠੰਡ ਦਾ ਮੌਸਮ ਹੈ ਤੇ ਪੀਰ ਚੌਂਕੜਾ ਮਾਰ ਕੇ ਭੁੰਜੇ ਧਰਤੀ ਤੇ ਬੈਠਾ। ਉਸ ਵੇਲੇ ਦੀ ਬਾਤ ਆ, ਢਾਡੀ ਦਾ ਕਰਨ ਜਾ ਰਿਹਾ ਹਾਂ।
ਬੋਲਿਆ ਫਕੀਰ ਆਜ ਦੀਵੇ ਨਾਲ ਜੀ।
ਮਾਇਆ ਤੇ ਪਦਾਰਥਾਂ ਦਾ ਨਹੀਂ ਸਵਾਲ ਜੀ।
ਓ ਬੋਲਿਆ ਫਕੀਰ ਆਜ ਦੀਵੇ ਨਾਲ ਜੀ।
ਮਾਇਆ ਤੇ ਪਦਾਰਥਾਂ ਦਾ ਨਹੀਂ ਸਵਾਲ ਜੀ।
ਗੁਰੂ ਕਰ ਜੀ ਨੇ ਅਵਤਾਰ ਧਾਰਿਆ। ਗੁਰੂ ਕਰ ਜੀ ਨੇ ਅਵਤਾਰ ਧਾਰਿਆ।
ਉਸ ਦਾ ਦੀਦਾਰ
ਕਰ, ਉਸ ਦਾ ਦੀਦਾਰ ਕਰਨਾ ਪਿਆਰਿਆ।
ਉਸ ਦਾ ਦੀਦਾਰ
ਕਰਨਾ ਪਿਆਰਿਆ। ਹਿੰਦਵਾ ਮੇਰਾ ਜਿਹਨੇ ਪਾਰ ਲਾਵਣਾ।
ਉਸ ਨਾਰੀ ਮੁਖ ਦਾ ਦੀਦਾਰ ਪਾਵਣਾ।
ਹਿੰਦਵਾ ਮੇਰਾ ਜਿਹਨੇ ਪਾਰ ਲਾਵਣਾ।
ਉਸ ਨਾਰੀ ਮੁਖ ਦਾ ਦੀਦਾਰ ਪਾਵਣਾ।
ਅੱਗੋਂ ਕਿਰਪਾਲ ਜੱਟ ਨੇ ਉਚਾਰਿਆ। ਅੱਗੋਂ ਕਿਰਪਾਲ ਜੱਟ ਨੇ ਉਚਾਰਿਆ।
ਸੱਚੀ ਗੱਲ ਤੈਨੂੰ
ਮੈਂ, ਸੱਚੀ ਗੱਲ ਤੈਨੂੰ ਮੈਂ ਕਹਾਂ ਪਿਆਰਿਆ। ਸੱਚੀ ਗੱਲ ਕਹਾਂ ਪਿਆਰਿਆ।
ਤੈਨੂੰ ਮੈਂ
ਸੱਚੀ ਗੱਲ ਤੈਨੂੰ ਮੈਂ ਕਹਾਂ ਪਿਆਰਿਆ।
ਮਾਮਾ ਕਿਰਪਾਲ ਜੀ ਆਖਣ ਕਿ ਸਾਈਂ ਜੀ, ਕੋਈ ਛਕ ਲਓ। ਛਕਣਾ ਕੁਝ ਨਹੀਂ। ਜਾ ਕੇ ਮਾਤਾ ਗੁਜਰ ਕੌਰ ਜੀ ਨੂੰ ਆਖਿਆ ਕਿ ਪੀਰ ਆਇਆ। ਮਾਤਾ ਨਾਨਕੀ ਨੂੰ ਆਖਿਆ, ਇੱਕ ਪੀਰ ਆਇਆ, ਉਹ ਛਕਦਾ ਕੁਝ ਨਹੀਂ, ਸਾਰੀ ਰਾਤ ਕਰਤਾਰ ਕਰਤਾਰ ਜਪ ਰਿਹਾ, ਕੀ ਕੀਤਾ ਜਾਏ? ਉਸ ਨੇ ਆਖਿਆ, ਨਾ ਵੇ ਕਿਰਪਾਲ, ਮਸਾਂ ਮਸਾਂ ਪੁੱਤਰ ਵੇਖਿਆ ਈ। ਜਾਤ ਦਾ ਹੀ ਮੁਸਲਮਾਨ ਹੈ, ਪਰ ਉਹਨੂੰ ਇਹ ਨਹੀਂ ਪਤਾ ਮੁਸਲਮਾਨ ਪਿਆਰ ਕਿੰਨਾ ਕਰਦੇ ਨੇ ਗੁਰੂ ਨੂੰ। ਕਿਤੇ ਕੋਈ ਸਾਜ਼ਿਸ਼ ਨਾ ਹੋ ਜਾਏ, ਜਾ ਕੇ ਉਹਨੂੰ ਆਖੋ ਗੁਰੂ ਘਰ ਦੀ ਵਡਿਆਈ ਦੱਸੋ ਕਿ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਗਏ ਨੇ, ਸੁਨੇਹਾ ਨੂੰ ਚਿੱਠੀ ਘੱਲਾ ਦਿੱਤੀ ਆ, ਜਦੋਂ ਆਉਣਗੇ ਦਰਸ਼ਨ ਕਰ ਲੈਣਾ। ਮਾਮੇ ਕਿਰਪਾਲ ਨੇ ਆਖਿਆ ਕਿ ਸਾਈਂ ਜੀ, ਤੁਸੀਂ ਸਾਨੂੰ ਸਰਾਪ ਦੇਣ ਵਾਸਤੇ ਬਹਿ ਗਏ ਹੋ? ਛਕਦੇ ਤੁਸੀਂ ਕੁਝ ਨਹੀਂ, 2 ਦਿਨ ਬਤੀਤ ਹੋ ਗਏ ਨੇ, ਗੱਲ ਨੂੰ ਸਾਡੀ ਮੰਨਦੇ, ਜਿੱਦ ਕਰ ਰਹੇ ਹੋ ਨਾ। ਨੇਤਰਾਂ ਚੋਂ ਫੁਹਾਰੇ ਚੱਲ ਪਏ ਜਲ ਦੇ, ਬੈਰਾਗ ਦੇ ਵਿੱਚ, ਸੋਗ ਵਿੱਚ ਨਹੀਂ, ਬੈਰਾਗ ਦੇ ਵਿੱਚ। ਆਖ ਲੈਣਾ ਹੋਵੇ ਤਾਂ ਵਸਤਰ ਲੈ ਲੈ, ਮਾਇਆ ਲੈ ਲੈ, ਕਿੰਨੀ ਚਾਹੀਦੀ ਏ, ਕਿੰਨਾ ਕਿਰਾਇਆ ਲੱਗਾ ਤੇਰਾ? ਉਸ ਨੇ ਆਖਿਆ, ਨਾ ਤੇ ਮਾਇਆ ਲੈਣ ਵਾਸਤੇ ਆਇਆ ਮੈਂ, ਤੇ ਨਾ ਕੋਈ ਛਕਣਾ ਈ। 700 ਮੀਲ ਤੋਂ ਆਇਆ, 1400 ਚੇਲਾ ਹੈ, 100 ਮੁਰੱਬਾ ਪੈਲੀ ਏ, ਹੁਣ ਵੀ ਉਹ ਡੇਰੇ ਲੱਗੀ ਹੋਈ ਕਢਾਉਂਦੇ ਨੂੰ। ਜਦੋਂ ਇਹ ਗੱਲ ਬਾਕੀ ਦੇ ਲੋਕਾਂ ਨੱਪ ਲੁੱਪ ਲਈ, ਮਤਲਬ 100 ਕਿੱਲਾ ਉਹ ਵੀ ਹੈ। ਉਹਨਾਂ ਆਖਿਆ ਕਿ ਜੇ ਕੋਈ ਦੇਣਾ ਚਾਹੁੰਦਾ ਨਾ, ਦਰਸ਼ਨ ਕਰਾਓ ਨੇ। ਹੁਣ ਤੈਨੂੰ ਵੀ ਨਹੀਂ ਆਖਣਾ, ਉਸੇ ਸਿੱਧਾ ਡਾਇਰੈਕਟ ਆਖਾਂਗੇ। ਆਓ, 3 ਦਿਨ ਬਤੀਤ ਹੋ ਗਏ, 48 ਘੰਟੇ ਮਗਰੋਂ ਨਾ, ਪਾਠੀ 48 ਘੰਟੇ ਪਾਠ ਕਰਦੇ ਰਹੇ, ਸੰਪੂਰਨਤਾ 48 ਘੰਟੇ ਮਗਰੋਂ ਹੋ ਗਈ। ਸੋ 48 ਘੰਟੇ ਬਤੀਤ ਹੋ ਗਏ, ਤੀਸਰਾ ਦਿਨ ਹੈ। ਤੀਸਰਾ ਦਿਨ ਵਿਛਾ ਕੇ ਡੋਡੀ ਫਰਸ਼ ਤੇ ਤੁਸੀਂ ਵਿਛਾਏ ਹੋਏ ਨੇ, ਰਾਗੀ ਸੱਦ ਲਏ ਗਏ, ਉਹ ਸ਼ਬਦ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਮਿਹਰ ਕੀਤੀ, ਆਪਣੀ ਮਾਂ ਨੂੰ ਤੇ ਇੱਕ ਫੁਰਨਾ ਬਣਾ ਦਿੱਤਾ। ਮਾਤਾ ਆਖਣ ਲੱਗੀ, ਕੈਡਾ ਸਿਦਕੀ ਪੀਰ ਹੈ, 3 ਦਿਨ ਹੋ ਗਏ ਅਸੀਂ ਪਕੌੜੇ ਖਾਂਦੇ ਰਹੇ, ਮਠਿਆਈਆਂ ਛਕਦੇ ਰਹੇ, ਦੁੱਧ ਬਦਾਮਾਂ ਵਾਲੇ ਪੀਂਦੇ ਰਹੇ। ਉਹਨਾਂ ਮੂੰਹ ਤਾਂ ਮੂੰਹ ਕੀਤਾ, ਕਮਾਲ ਦੀ ਗੱਲ ਹੈ, ਸਿਦਕੀ ਪੀਰ ਹੈ, ਜਾਓ ਕਰਾਓ ਦਰਸ਼ਨ ਮੇਰੇ ਪੁੱਤਰ ਦਾ, ਗੁਰੂ ਤੇਗ ਬਹਾਦਰ ਸਾਹਿਬ ਰਾਖਾ। ਫਰਸ਼ ਵਿਛ ਗਏ। ਤੀਸਰਾ ਦਿਨ ਹੈ, ਪੂਰਾ ਵੇਖ ਕੇ ਸਿਦਕ ਫਕੀਰ ਦਾ। ਮਾਤਾ ਨਾਨਕੀ ਨੇ ਸਮਝਾ ਕੇ ਆਖਿਆ, ਭਾਈ ਤਿਆਰੀਆਂ ਕਰੋ। ਜਿਹੜੀ ਮਾਂ ਕਹਿੰਦੀ ਸੀ ਨਾ, ਨਹੀਂ ਪੁੱਤਰ ਦਰਸ਼ਨ ਨਹੀਂ ਕਰਾਉਣੇ, ਅੱਜ ਕੋਈ ਦਾਦੀ ਕਹਿ ਰਹੀ ਹੈ ਕਿ ਦਰਸ਼ਨ ਕਰਾ ਦੇ ਭਾਈ। ਛੋਟੀ ਜਿਹੀ ਫਰਸ਼ ਵਿਛ ਗਏ ਨੇ, ਉਸ ਵੇਲੇ ਦੀ ਬਾਤ ਤੁਹਾਡੇ ਨਾਲ ਕਹਿਣ ਜਾ ਰਿਹਾ ਹੈ।
ਉਹ ਪੂਰਾ ਵੇਖ ਕੇ ਸਦਕਾ ਫਕੀਰ ਦਾ, ਮਾਤਾ ਨਾਨਕੀ ਤਾਈਂ ਸਮਝਾ।
ਪੂਰਾ ਵੇਖ ਕੇ ਸਿਦਕ ਫਕੀਰ ਦਾ, ਮਾਤਾ ਨਾਨਕੀ ਤਾਈਂ ਸਮਝਾ।
ਉਹਦੇ ਤੀਸਰੇ ਮਾਮੇ ਕਿਰਪਾਲ ਨੇ ਬਈ ਕਿਰਪਾਲ ਨੇ, ਹਾਂ ਤੀਸਰੇ ਮਾਮੇ ਕਿਰਪਾਲ ਨੇ ਡਿਊਟੀ ਵਿੱਚ ਦਿੱਤੇ ਫਰਸ਼ ਵਿਛਾ।
ਤੀਸਰੇ ਮਾਮੇ ਕਿਰਪਾਲ ਨੇ ਡਿਊਟੀ ਵਿੱਚ ਦਿੱਤੇ ਫਰਸ਼ ਵਿਛਾ।